Welcome to my channel. ਅੱਜ ਅਸੀਂ ਬਰਗਰ ਬਣਾਵਾਂਗੇ, ਉਹ ਵੀ ਬਹੁਤ ਸੌਖੇ ਤਰੀਕੇ ਨਾਲ ਔਰ ਹੈਲਦੀ ਜਿਹੜਾ ਆ ਬਰਗਰ ਬਣਾਵਾਂਗੇ ਅਸੀਂ। ਇਹ ਸਟਰੀਟ ਫੂਡ ਵਰਗਾ ਬਰਗਰ ਜਿਹੜਾ ਬਣ ਕੇ ਤਿਆਰ ਹੋਊਗਾ, ਬੱਚੇ ਬਹੁਤ ਖੁਸ਼ ਹੋਣਗੇ। ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਚੱਲ ਰਿਹਾ ਆ, ਬੱਚੇ ਬਾਹਰ ਤੋਂ ਚੀਜ਼ ਦੀ ਡਿਮਾਂਡ ਕਰਦੇ ਆ। ਜੇ ਅਸੀਂ ਉਹਨਾਂ ਨੂੰ ਘਰ ਵਿੱਚ ਹੈਲਦੀ ਵੇ ਦੇ ਨਾਲ ਤਿਆਰ ਕਰਕੇ ਦੇਵਾਂਗੇ ਤੇ ਉਹ ਵੀ ਖੁਸ਼ ਹੋ ਜਾਣਗੇ ਤੇ ਅਸੀਂ ਵੀ ਖੁਸ਼। ਹੁਣ ਦੇਖੋ ਆਪਾਂ ਇਹ ਵਿਦਆਊਟ ਫਾਇਰ ਜਿਹੜਾ ਬਰਗਰ ਕਿਸ ਤਰ੍ਹਾਂ ਤਿਆਰ ਕਰਦੇ ਆ ਔਰ ਇਨਸਟੈਂਟ ਬਰਗਰ ਜਿਹੜਾ ਆ ਇਹ ਹੋਊਗਾ। ਅੱਜ ਕੱਲ੍ਹ ਜਿਹੜਾ ਆ ਬਰਗਰ ਦੇ ਵਿੱਚ ਅਸੀਂ ਸਬਜ਼ੀਆਂ ਵਗੈਰਾ ਪਾ ਸਕਦੇ ਆ, ਜਿਹੜੀਆਂ ਵੀ ਸਬਜ਼ੀਆਂ ਅਸੀਂ ਪਾਉਣੀਆਂ ਚਾ ਚਾਹੀਏ ਅਸੀਂ ਉਹਦੇ ਵਿੱਚ ਐਡ ਕਰ ਸਕਦੇ ਹਾਂ। ਬਰਗਰ ਤੁਸੀਂ ਆਪਣੇ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ, ਜਿਹੜੇ ਬਰਗਰ ਬਨ ਹੁੰਦੇ ਆ। ਮੈਂ ਇੱਥੋਂ ਬਾਜ਼ਾਰੋਂ ਲੈ ਕੇ ਆਈ ਹਾਂ। ਹੁਣ ਦੇਖਦੇ ਹਾਂ ਆਪਾਂ ਇਹਦੇ ਵਿੱਚ ਕੀ ਕੀ ਅਸੀਂ ਪਾ ਰਹੇ ਆ ਔਰ ਜਿਹੜੀ ਆਪਾਂ ਅੱਜ ਦੀ ਜਿਹੜੀ ਚੀਜ਼ ਹੈਗੀ ਆ ਬਹੁਤ ਟੇਸਟੀ ਬਣਾਉਣ ਵਾਲੇ ਆ।
ਹਾਂਜੀ, ਇੱਧਰ ਬਰਗਰ ਬਨ ਜਿਹੜੇ ਮੈਂ ਬਾਜ਼ਾਰ ਤੋਂ ਲੈ ਕੇ ਆਈ ਹਾਂ। ਬਰਗਰ ਬਨ ਹਮੇਸ਼ਾ ਤੁਸੀਂ ਫਰੈਸ਼ ਔਰ ਤਾਜ਼ੇ ਹੀ ਲੈ ਕੇ ਆਉਣੇ ਆ, ਬਿਲਕੁਲ ਸੌਫਟ ਵਾਲੇ ਲੈ ਕੇ ਆਉਣੇ ਆ। ਹੁਣ ਅਸੀਂ ਅੱਗੇ ਦੇਖਦੇ ਹਾਂ, ਇੱਕ ਅਸੀਂ ਡੋਂਗਾ ਲੈ ਲਿਆ ਹੈਗਾ, ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕਰਾਂਗੇ ਜੋ ਵੀ ਅਸੀਂ ਬਰਗਰ ਦੇ ਵਿੱਚ ਪਾ ਰਹੇ ਆ। ਸਭ ਤੋਂ ਪਹਿਲਾਂ ਮੈਂ ਪੁਦੀਨੇ ਔਰ ਧਨੀਏ ਦੀ ਚਟਨੀ ਬਣਾਈ ਹੈ ਫਰੈਸ਼, ਇਹ ਅਸੀਂ ਲਵਾਂਗੇ। ਉਸ ਤੋਂ ਬਾਅਦ ਮੈਂ ਮਿਓਨੀ ਲੈ ਲੂੰਗੀ, ਫਿਰ ਚਿੱਲੀ ਫਲੇਕ ਆਪਾਂ ਲੈ ਲਾਂਗੇ। ਹਾਂਜੀ, ਅਸੀਂ ਇੱਧਰ ਸਵੀਟ ਕਾਰਨ ਲੈ ਲਏ ਆ, ਸ਼ੇਜ਼ਵਾਨ ਸੌਸ ਲਵਾਂਗੇ ਅਸੀਂ। ਬਾਕੀ ਅਸੀਂ ਦੇਖਦੇ ਹਾਂ। ਹਾਂਜੀ, ਅਸੀਂ ਖੀਰੇ ਲਏ ਆ ਇੱਧਰ, ਪਿਆਜ਼ ਲਏ ਆ ਔਰ ਟਮਾਟਰ ਲਏ ਆ। ਇੱਕ ਅਸੀਂ ਰੈੱਡ ਕੈਬੇਜ ਲੈ ਲਈ ਆ। ਰੈੱਡ ਕੈਬੇਜ ਸਾਡੇ ਘਰ ਦੀ ਆ, ਇਹ ਬਹੁਤ ਜ਼ਿਆਦਾ ਹੈਲਦੀ ਹੁੰਦੀ ਆ। ਅਸੀਂ ਇਹ ਬਰਗਰ ਦੇ ਵਿੱਚ ਅੱਜ ਪਾ ਰਹੇ ਆ ਔਰ ਬਹੁਤ ਟੇਸਟੀ ਜਿਹੜੇ ਬਰਗਰ ਹੈ ਇਨਸਟੈਂਟ ਜਿਹੜੇ ਆ ਤਿਆਰ ਕਰਾਂਗੇ। ਹਾਂਜੀ, ਹੁਣ ਦੇਖਦੇ ਆ ਆਪਾਂ ਕਿ ਅਸੀਂ ਬਰਗਰ ਕਿਸ ਤਰ੍ਹਾਂ ਤਿਆਰ ਕਰਦੇ ਆ। ਸਭ ਤੋਂ ਪਹਿਲਾਂ ਅਸੀਂ ਬਰਗਰ ਬਨ ਜਿਹੜੇ ਹੈਗੇ ਆ ਉਹ ਲਵਾਂਗੇ। ਬਰਗਰ ਬਨ ਲੈ ਕੇ ਅਸੀਂ ਇਹਨਾਂ ਦੇ ਉੱਤੇ ਇੱਕ ਕੱਟ ਦਾ ਨਿਸ਼ਾਨ ਹੈ, ਉੱਥੋਂ ਅਸੀਂ ਕਰਦ ਦੀ ਹੈਲਪ ਦੇ ਨਾਲ ਇਹਨਾਂ ਨੂੰ ਦੋ ਪਾਰਟ ਦੇ ਵਿੱਚ ਡਿਵਾਈਡ ਕਰ ਲਾਂਗੇ ਜਿਹੜੇ ਬਰਗਰ ਬਨ ਆ। ਦੇਖੋ, ਇਸ ਤਰ੍ਹਾਂ ਅਸੀਂ ਜਿਹੜੇ ਬਰਗਰ ਬਨ ਜਿਹੜੇ ਆ ਤਿਆਰ ਕਰਦੇ ਆ। ਸਭ ਤੋਂ ਪਹਿਲਾਂ ਅਸੀਂ ਰੈੱਡ ਕੈਬੇਜ ਜਿਹੜੀ ਆ ਅਸੀਂ ਡੋਂਗੇ 'ਚ ਪਾ ਲਵਾਂਗੇ।
ਉਸ ਦੇ ਨਾਲ ਨਾਲ ਅਸੀਂ ਇਹਦੇ ਵਿੱਚ ਸਵੀਟ ਕਾਰਨ ਵੀ ਪਾ ਲਾਂਗੇ। ਸਵੀਟ ਕਾਰਨ ਤੁਸੀਂ ਵੱਧ ਘੱਟ ਪਾ ਸਕਦੇ ਆ, ਅਗਰ ਤੁਸੀਂ ਜ਼ਿਆਦਾ ਪਸੰਦ ਕਰਦੇ ਆ ਤਾਂ ਜ਼ਿਆਦਾ ਵੀ ਪਾ ਸਕਦੇ ਆ। ਇਹਦੇ ਵਿੱਚ ਤੁਸੀਂ ਕੋਈ ਵੀ ਸਬਜ਼ੀ ਜਿਹੜੀ ਆ ਪਾ ਸਕਦੇ ਆ। ਇਹਦੇ ਵਿੱਚ ਅਸੀਂ ਕੋਈ ਵੀ ਸਬਜ਼ੀ ਜਿਹੜੀ ਸਾਨੂੰ ਪਸੰਦ ਹੈ, ਜਿਸ ਤਰ੍ਹਾਂ ਸ਼ਿਮਲਾ ਮਿਰਚ ਹੋ ਗਈ ਜਾਂ ਪੱਤਾ ਗੋਭੀ ਹੋ ਗਈ, ਕੁਝ ਵੀ ਤੁਸੀਂ ਜਿਹੜਾ ਵੀ ਪਸੰਦ ਕਰੋ ਤੁਸੀਂ ਪਾ ਸਕਦੇ ਆ।
ਹਾਂਜੀ, ਅਸੀਂ ਕਾਰਨ ਔਰ ਜਿਹੜੀ ਰੈੱਡ ਕੈਬੇਜ ਪਾ ਲਈ ਹੈ। ਹੁਣ ਅਸੀਂ ਥੋੜੀ ਜਿਹੀ ਮਿਓਨੀ ਵਿੱਚ ਐਡ ਕਰਾਂਗੇ। ਹਾਂਜੀ, ਮਿਓਨੀ ਪਾ ਲੈਣੀ ਅਸੀਂ। ਇੱਥੇ ਮੈਂ ਭਰ ਕੇ ਦੋ ਚਮਚ ਪਾ ਰਹੀ ਹਾਂ। ਹਾਂਜੀ, ਇੱਕ ਚਮਚ ਮੈਂ ਸੇਜਵਾਨ ਸੌਸ ਪਾ ਲੂੰਗੀ। ਇਹ ਮੈਂ ਫਿਲਿੰਗ ਤਿਆਰ ਕਰ ਰਹੀ ਹਾਂ, ਟੇਸਟੀ ਜਿਹੀ ਫਿਲਿੰਗ ਆਪਾਂ ਤਿਆਰ ਜਿਹੜੀ ਆ ਕਰ ਲੈਣੀ ਆ। ਹਾਂਜੀ, ਹਾਫ ਚਮਚ ਮੈਂ ਨਮਕ ਪਾ ਲੂੰਗੀ ਹਲਕਾ ਜਿਹਾ। ਹਾਫ ਚਮਚ ਮੈਂ ਰੈੱਡ ਚਿੱਲੀ ਪਾਊਡਰ ਪਾ ਲੂੰਗੀ। ਹਾਂਜੀ, ਇੱਕ ਪਿੰਚ ਦੇ ਬਰਾਬਰ ਮੈਂ ਆਮਚੂਰ ਪਾਊਡਰ ਪਾ ਲਿਆ। ਹਾਫ ਚਮਚ ਮੈਂ ਚਿੱਲੀ ਫਲੇਕ ਪਾ ਲੂੰਗੀ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਆਪਾਂ। ਤੁਸੀਂ ਮਿਓਨੀ ਦੀ ਜਗ੍ਹਾ ਤੇ ਲਿਕੁਇਡ ਚੀਜ਼ ਜਿਹੜਾ ਆ ਉਹ ਵੀ ਲੈ ਸਕਦੇ ਆ, ਕਰੀਮ ਵੀ ਲੈ ਸਕਦੇ ਆ, ਜੋ ਵੀ ਤੁਹਾਨੂੰ ਅੱਛਾ ਲੱਗੇ ਤੁਸੀਂ ਉਹ ਯੂਜ਼ ਕਰ ਸਕਦੇ ਆ ਇੱਥੇ। ਹਾਂਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਜੋ ਚਟਪਟੀਆਂ ਹੋਣ, ਬੱਚਿਆਂ ਨੂੰ ਪਸੰਦ ਹੋਣ, ਘਰ ਵਿੱਚ ਤਿਆਰ ਕਰ ਲਈਏ ਤਾਂ ਬਹੁਤ ਅੱਛਾ ਹੁੰਦਾ ਆ। ਇਹਦੇ ਨਾਲ ਬੱਚੇ ਵੀ ਖੁਸ਼ ਹੋ ਜਾਂਦੇ ਆ ਔਰ ਜਿਹੜੀ ਚੀਜ਼ ਹੈਗੀ ਆ ਸਾਡੀ ਅੱਛੀ ਬਣ ਜਾਂਦੀ ਆ, ਹੈਲਦੀ ਬਣ ਜਾਂਦੀ ਆ ਔਰ ਅੱਗ ਦੀ ਘੱਟ ਲੋੜ ਪੈਂਦੀ ਆ ਆਪਾਂ ਨੂੰ, ਰਸੋਈ ਵਿੱਚ ਘੱਟ ਖੜਨਾ ਪੈਂਦਾ ਆ, ਘੱਟ ਕੰਮ ਕਰਨਾ ਪੈਂਦਾ ਰਸੋਈ ਵਿੱਚ। ਤੁਸੀਂ ਇਸ ਤਰ੍ਹਾਂ ਦੀ ਜਿਹੜੀ ਚੀਜ਼ ਆ ਅੱਛੀ ਚਟਪਟੀ ਹੋਵੇ, ਖਾਣ ਵਿੱਚ ਟੇਸਟੀ ਹੋਵੇ, ਤੁਸੀਂ ਉਹ ਬਣਾ ਕੇ ਤਿਆਰ ਕਰਕੇ ਖਾ ਸਕਦੇ ਆ। ਹਾਂਜੀ, ਇੱਥੇ ਮੈਂ ਇੱਕ ਚਮਚ ਹੋਰ ਮਿਓਨੀ ਐਡ ਕਰੂੰਗੀ। ਅਗਰ ਲੱਗਦਾ ਹੋਵੇ ਮਿਓਨੀ ਘੱਟ ਆ, ਤੁਸੀਂ ਹੋਰ ਵੀ ਐਡ ਕਰ ਸਕਦੇ ਆ। ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤੁਸੀਂ ਇਹਨੂੰ ਦੇਖ ਸਕਦੇ ਆ ਕਿ ਇਹਦੇ ਵਿੱਚ ਹੋਰ ਮਿਓਨੀ ਦੀ ਲੋੜ ਹੈਗੀ ਤਾਂ ਤੁਸੀਂ ਐਡ ਕਰ ਲਓ। ਹਾਂਜੀ, ਬਰਗਰ ਜਿਹੜੇ ਆ ਦੇਖੋ ਇਸ ਤਰ੍ਹਾਂ ਕਟਿੰਗ ਦਾ ਨਿਸ਼ਾਨ ਬਣਿਆ, ਪਹਿਲਾਂ ਕੱਟ ਹੋਏ ਆ। ਤੁਸੀਂ ਉਸੇ ਤਰੀਕੇ ਦੇ ਨਾਲ ਇੱਥੋਂ ਇਸ ਤਰ੍ਹਾਂ ਕਰਦ ਦੀ ਹੈਲਪ ਦੇ ਨਾਲ ਕੱਟ ਲੈਣੇ ਆ। ਕੱਟ ਕੇ ਤੁਸੀਂ ਇਹਨੂੰ ਤਵੇ ਤੇ ਸੇਕ ਲੈਣਾ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਹੁਣ ਦਿਖਾਈ ਰਹੀ ਹਾਂ। ਦੇਖੋ, ਇਸ ਤਰੀਕੇ ਸਾਰੇ ਕੱਟ ਕੇ ਤਿਆਰ ਕਰ ਲੈਣੇ ਔਰ ਤਵੇ ਤੇ ਆਪਾਂ ਇਹਨਾਂ ਨੂੰ ਕਰਾਂਗੇ ਹਲਕਾ ਹਲਕਾ। ਇੱਥੇ ਮੈਂ ਹਲਕਾ ਹਲਕਾ ਤਵੇ ਤੇ ਦੇਸੀ ਘਿਓ ਲਗਾ ਕੇ ਜਿਹੜੇ ਬਰਗਰ ਆ ਉਹਨਾਂ ਨੂੰ ਸੇਕ ਲੂੰਗੀ। ਦੇਖੋ, ਇਸ ਤਰ੍ਹਾਂ ਅਸੀਂ ਬਰਗਰ ਜਿਹੜੇ ਆ ਹਲਕਾ ਹਲਕਾ ਜਿਹੜੇ ਆ ਸੇਕ ਲਾਂਗੇ।
ਹਾਂਜੀ, ਜਿਹੜੇ ਬਨ ਆ ਉਹਨਾਂ ਨੂੰ ਹਲਕੇ ਹਲਕੇ ਸੇਕ ਕੇ ਅਸੀਂ ਉਤਾਰ ਲੈਣੇ ਨੀਚੇ। ਇਸੇ ਤਰੀਕੇ ਅਸੀਂ ਦੂਸਰਾ ਬਨ ਜਿਹੜਾ ਆ ਉਹਨੂੰ ਵੀ ਕੱਟ ਲਾਂਗੇ। ਘਿਓ ਲਗਾ ਕੇ ਸਾਰੇ ਜਿਹੜੇ ਬਨ ਹੈਗੇ ਆ ਉਹਨਾਂ ਨੂੰ ਸੇਕ ਲਵਾਂਗੇ ਦੋਨੋਂ ਸਾਈਡਸ ਤੋਂ। ਹਾਂਜੀ, ਇਸ ਤਰੀਕੇ ਆਪਾਂ ਦੋਨੋਂ ਸਾਈਡ ਤੋਂ ਜਿਹੜਾ ਬਰਗਰ ਆ, ਬਨ ਹੈਗੇ ਆ, ਉਹਨਾਂ ਨੂੰ ਸੇਕ ਲਾਂਗੇ। ਦੇਖੋ, ਹਲਕੇ ਹਲਕੇ ਬਰਾਊਨ ਹੋ ਗਏ ਆ। ਹਾਂਜੀ, ਦੇਖੋ, ਬਰਗਰ ਬਨ ਜਿਹੜੇ ਅਸੀਂ ਸੇਕ ਕੇ ਤਿਆਰ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਤਿਆਰ ਕਰਦੇ ਆ। ਹਾਂਜੀ, ਦੇਖੋ, ਦੋਨੋਂ ਬਨ ਅਸੀਂ ਸੇਕ ਚੁੱਕੇ ਆ। ਹੁਣ ਅਸੀਂ ਤਿਆਰ ਕਰਦੇ ਆ। ਇੱਕ ਸਾਈਡ ਤੇ ਜਿਹੜੀ ਮੈਂ ਘਰ ਵਿੱਚ ਤਿਆਰ ਕੀਤੀ ਆ ਗ੍ਰੀਨ ਚਟਨੀ, ਉਹ ਲਗਾ ਲਵਾਂਗੀ। ਇਹ ਮੈਂ ਪੁਦੀਨੇ ਤੇ ਧਨੀਏ ਦੀ ਜਿਹੜੀ ਆ ਚਟਨੀ ਜਿਹੜੀ ਤਿਆਰ ਕੀਤੀ ਹੈ। ਗਰਮੀਆਂ ਦੇ ਵਿੱਚ ਬਰਗਰ ਤਿਆਰ ਕਰਨਾ ਹੋਵੇ ਤਾਂ ਇਸ ਤਰ੍ਹਾਂ ਦੀਆਂ ਠੰਡੀਆਂ ਚੀਜ਼ਾਂ ਜਿਹੜੀਆਂ ਐਡ ਕਰ ਲਓ, ਜਿਹਦੇ ਨਾਲ ਸਾਨੂੰ ਠੰਡਕ ਵੀ ਮਿਲਦੀ ਰਹੇ ਔਰ ਜਿਹੜੀ ਚਟਪਟੀ ਚੀਜ਼ ਆ ਉਹਦਾ ਵੀ ਟੇਸਟ ਆਉਂਦਾ ਰਹੇ। ਹਾਂਜੀ, ਦੇਖੋ, ਇਸ ਤਰੀਕੇ ਮੈਂ ਲਗਾ ਲਿਆ ਹੈ। ਹਾਂਜੀ ਹਾਂਜੀ ਦੂਸਰੀ ਸਾਈਡ ਤੇ ਮੈਂ ਕੈਚਅਪ ਜਿਹੜਾ ਆ ਉਹ ਲਗਾ ਲਵਾਂਗੀ। ਆਪਾਂ ਉਹਨੂੰ ਇਸ ਤਰ੍ਹਾਂ ਸਪਰੈਡ ਕਰ ਲਾਂਗੇ। ਹੁਣ ਅਸੀਂ ਦੂਸਰਾ ਜਿਹੜਾ ਸਟੈਪ ਕਰਦੇ ਹਾਂ, ਹੁਣ ਅਸੀਂ ਜਿਹੜਾ ਓਰੀਗੈਨੋ ਆ ਉਹ ਥੋੜਾ ਜਿਹਾ ਸਪਰੈਡ ਕਰ ਲਾਂਗੇ ਤੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਕਰ ਲਾਂਗੇ ਸੈੱਟ। ਇਹਦੇ ਨਾਲ ਜਿਹੜਾ ਟੇਸਟ ਹੈ ਵੱਧ ਜਾਂਦਾ ਹੈ। ਹਾਂਜੀ, ਹੁਣ ਅਸੀਂ ਰੈੱਡ ਕੈਬੇਜ ਜਿਹੜੀ ਆ ਕੌਰਨ ਦੇ ਨਾਲ ਜਿਹੜੀ ਮਿਕਸ ਕੀਤੀ ਸੀ ਮਿਓਨੀ ਪਾ ਕੇ, ਅਸੀਂ ਉਹਦੀ ਇੱਕ ਲੇਅਰ ਬਣਾ ਲਾਂਗੇ। ਬਰਗਰ ਬਹੁਤ ਹੈਲਦੀ ਹੋਣ ਵਾਲਾ ਆ ਔਰ ਅਲੱਗ ਤਰੀਕੇ ਦਾ ਜਿਹੜਾ ਬਰਗਰ ਤਿਆਰ ਹੋਊਗਾ। ਤੁਸੀਂ ਰੈੱਡ ਕੈਬੇਜ ਦੀ ਜਗ੍ਹਾ ਤੇ ਗ੍ਰੀਨ ਕੈਬੇਜ ਜਿਹੜੀ ਆ ਪਾ ਸਕਦੇ ਆ। ਜਿਹੜੀ ਇਹ ਕੈਬੇਜ ਹੈਗੀ ਆ, ਗ੍ਰੀਨ ਹੋਵੇ ਜਾਂ ਰੈੱਡ, ਇਹ ਬਰਗਰ ਦੇ ਵਿੱਚ ਜ਼ਰੂਰੀ ਪਾਈ ਜਾਂਦੀ ਆ। ਦੇਖੋ, ਇਹਦੀ ਅੱਛੀ ਤਰ੍ਹਾਂ ਇੱਕ ਮੋਟੀ ਲੇਅਰ ਜਿਹੜੀ ਆਪਾਂ ਲਗਾ ਲੈਣੀ ਹੈਗੀ ਆ। ਦੇਖੋ, ਇਸ ਤਰੀਕੇ ਦੇ ਨਾਲ। ਹਾਂਜੀ, ਹੁਣ ਅਸੀਂ ਖੀਰੇ ਲਗਾ ਲਵਾਂਗੇ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਖੀਰੇ ਲਗਾ ਲਵਾਂਗੇ। ਦੋ ਸਲਾਈਸ ਜਿਹੜੇ ਟਮਾਟਰ ਲਗਾ ਲਵਾਂਗੇ। ਟਮਾਟਰ ਤੋਂ ਬਾਅਦ ਅਸੀਂ ਪਿਆਜ਼ ਲਗਾਵਾਂਗੇ। ਦੇਖੋ, ਇਸ ਤਰੀਕੇ ਦੇ ਨਾਲ।
ਹਾਂਜੀ, ਦੇਖੋ, ਪਿਆਜ਼ ਜੇ ਤੁਸੀਂ ਕੱਚਾ ਨਹੀਂ ਪਸੰਦ ਕਰਦੇ, ਹਲਕਾ ਜਿਹਾ ਤਵੇ ਤੇ ਘਿਓ ਲਗਾ ਕੇ ਇਹਨੂੰ ਕਰ ਸਕਦੇ ਆ, ਤਾਂ ਪਿਆਜ਼ ਦਾ ਕੱਚਾਪਨ ਜਿਹੜਾ ਆ ਖਤਮ ਹੋ ਜਾਂਦਾ ਆ। ਦੂਸਰੀ ਸਾਈਡ ਤੇ ਅਸੀਂ ਮਿਓਨੀ ਥੋੜੀ ਜਿਹੀ ਲਗਾਉਂਦੇ ਹੋਏ ਇਸ ਤਰੀਕੇ ਦੇ ਨਾਲ ਇਹਨੂੰ ਇਸ ਤਰ੍ਹਾਂ ਰੱਖ ਦਵਾਂਗੇ। ਦੇਖੋ, ਸਾਡਾ ਬਹੁਤ ਵਧੀਆ ਜਿਹੜਾ ਆ ਹੈਲਦੀ ਵਾਲਾ ਬਰਗਰ ਜਿਹੜਾ ਆ ਤਿਆਰ ਹੋ ਗਿਆ ਆ। ਹਰ ਚੀਜ਼ ਜਿਹੜੀ ਹੈ ਇਹਦੇ ਵਿੱਚ ਦਿਖਾਈ ਦੇ ਰਹੀ ਹੈ ਔਰ ਹੈਲਦੀ ਬਰਗਰ ਜਿਹੜਾ ਬਣ ਕੇ ਤਿਆਰ ਹੋ ਗਿਆ ਆ। ਦੂਸਰੇ ਬਰਗਰ ਵੀ ਅਸੀਂ ਇਸੇ ਤਰੀਕੇ ਤਿਆਰ ਕਰ ਲਵਾਂਗੇ। ਹਾਂਜੀ, ਇੱਥੇ ਜਿਹੜੀ ਚਟਨੀ ਹੈ ਤੁਸੀਂ ਉਹ ਤੁਸੀਂ ਆਪਣੇ ਮੁਤਾਬਕ ਕੋਈ ਵੀ ਕੰਬੀਨੇਸ਼ਨ ਲੈ ਸਕਦੇ ਆ। ਮੈਂ ਇੱਥੇ ਪੁਦੀਨਾ ਔਰ ਧਨੀਆ ਜਿਹੜਾ ਆ ਉਹ ਲਿਆ ਹੈਗਾ ਆ। ਇੱਧਰ ਮੈਂ ਸੇਜਵਾਨ ਸੌਸ ਲਾਲ ਲਗਾ ਲੂੰਗੀ, ਮਿਓਨੀ ਲਗਾਉਂਗੀ ਥੋੜੀ ਜੀ ਇਸ ਤਰੀਕੇ। ਹਾਂਜੀ, ਇੱਧਰ ਮੈਂ ਹਲਕਾ ਜਿਹਾ ਔਰੀਗੈਨੋ ਜਿਹੜਾ ਆ ਪਾ ਲੂੰਗੀ। ਇਸੇ ਤਰੀਕੇ ਜਿਹੜਾ ਦੂਸਰਾ ਆਪਾਂ ਬਰਗਰ ਤਿਆਰ ਕਰ ਰਹੇ ਆ, ਉਹਦੇ ਉੱਤੇ ਆਪਾਂ ਲੇਅਰ ਜਿਹੜੀ ਬਣਾਉਣ ਲੱਗੇ ਆ। ਇਸ ਤਰੀਕੇ ਤੁਸੀਂ ਜਿਹੜੀ ਲੇਅਰ ਬਣਾ ਲੈਣੀ ਆ। ਫਿਰ ਅਸੀਂ ਇਹਦੇ ਉੱਪਰ ਖੀਰੇ ਔਰ ਪਿਆਜ਼ ਵਗੈਰਾ, ਟਮਾਟਰ ਵਗੈਰਾ ਲਗਾਵਾਂਗੇ। ਹਾਂਜੀ, ਇਨਸਟੈਂਟ ਬਰਗਰ ਜਿਹੜੇ ਤਿਆਰ ਹੋ ਗਏ ਆ। ਹਾਂਜੀ, ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਬਰਗਰ ਬਣਾਓ, ਖਾਓ, ਇੰਜੋਏ ਕਰੋ, ਹੈਲਦੀ ਰਹੋ। Thank you.